ਨਾਲ ਕੰਮ ਕਰਦੇ।
ਦਸ ਪੰਦਰਾਂ ਤੋਂ ਵੀਹ ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਰਹੇ ਕੰਪਲੇਂਟ, ਕਰੰਟ ਮਾਰਦਾ ਸ਼ਟਰ, ਕਰੰਟ ਮਾਰਦਾ, ਫਿਰ ਵੀ ਨਹੀਂ ਕੋਈ ਆਉਂਦਾ, ਕੋਈ ਸੁਣਾਈ ਨਹੀਂ ਕਰਦੇ।
ਕਰੰਟ ਪੈਂਦਾ ਹੈ।
ਕੀ ਕਰ
ਰੋਜ਼ ਹੀ ਉਤੋਂ ਸਰਕਟ ਸ਼ਾਰਟ ਹੋਇਆ, ਤਾਰਾਂ ਨੰਗੀਆਂ, ਉਹਨਾਂ ਕੰਪਲੇਂਟ ਕਰਨ ਵਾਸਤੇ ਆਉਂਦੇ ਆ। ਤੇ ਹੁਣ ਉਹਨਾਂ ਨੂੰ ਚੰਡੀਗੜ੍ਹ ਵੀ ਕਰਕੇ ਭੇਜਿਆ, ਇੱਥੇ ਵੀ ਕੰਪਲੇਂਟ ਕੀਤੀ, ਪਰ ਆਉਂਦੇ। ਹਾਂਜੀ ਹਾਂਜੀ, ਉਹ ਤਾਰ ਸ਼ਾਰਟ ਹੋਈ ਜੀ ਉੱਪਰੋਂ, ਮੇਨ ਤਾਰ ਜਿਹੜੀ ਟੀਨਾਂ ਤੋਂ ਲੰਘਦੀ ਹੈ। ਮੈਂ ਕਿੰਨੇ ਇੱਕ ਵਾਰੀ ਮਹੀਨਾ ਹੋ ਗਿਆ ਜੀ, ਮਹੀਨਾ ਇੱਕ ਮਹੀਨਾ ਹੋ ਗਿਆ ਜੀ ਕਰਦਿਆਂ ਨੂੰ ਕੰਪਲੇਂਟ।
ਨਲਾਇਕੀ ਕਿਹਦੀ ਸਮਝਦੇ ਆ ਇਹਦੇ ਵਿੱਚ?
ਹਾਂਜੀ, ਬ- ਬਿਜਲੀ ਵਾਲਿਆਂ ਵੀ ਆਏ ਨਹੀਂ।
ਨਲਾਇਕੀ ਕਿਹਦੀ ਸਮਝਦੇ ਹੋ?
ਅੱਜ ਦਿਨ ਦਾ ਕੰਮ ਹੈਗਾ, ਅਗਰ ਰਾਤ ਦਾ ਹੁੰਦਾ ਤੇ ਕੀ ਕਰਨਾ ਸੀ, ਸਾਰੇ ਖੋਖੇ ਚੱਲ ਜਾਣੇ ਆ।
ਹੁਣ ਕਿੰਨੀ ਦੁਕਾਨਾਂ ਦਾ ਨੁਕਸਾਨ ਹੋਇਆ ਜੀ?
ਇੱਕ ਦੁਕਾਨ ਨੂੰ ਹੀ ਆਇਆ ਲਈ। ਕਿੰਨੇ ਦਿਨ ਹੋ ਗਏ ਕੰਪਲੇਂਟ ਕਰਦੇ ਨੂੰ?
ਉਹ ਫਾਇਰ ਫਾਈਟਰ ਵਾਲਿਆਂ ਨੂੰ ਪੁੱਛੋ ਨਾ, ਦੱਸਣਗੇ ਤੇ ਉਹ ਨਾ, ਅਸੀਂ ਤਾਂ ਮੌਕੇ ਤੇ ਆਏ ਤਾਂ ਦੱਸਣਗੇ ਉਹ ਕੀ ਹੋਇਆ ਹਨਾ।
ਸਰ ਤੁਸੀਂ ਤੁਸੀਂ ਸਰ ਮੌਕੇ ਤੇ ਹੀ ਆਏ ਜੀ। ਥੋੜਾ ਦੱਸ ਦਿਓ, ਥੋੜਾ ਬੰਦ ਕਰ ਦਿਓ।
ਫਾਇਰ ਫਾਈਟਰ ਟੈਕਨੀਕਲ ਤੇ ਉਹ ਦੱਸਣਗੇ ਨਾ, ਅਸੀਂ ਤਾਂ ਪਹੁੰਚੇ ਹਾਂ ਹੁਣ। ਹਾਂ,
ਤੁਹਾਨੂੰ ਕੀ ਪਤਾ ਲੱਗਾ ਤੇ ਕੀ ਗੱਲਬਾਤ ਹੋਈ?
ਆਹੋ ਵੀ ਅਖਬਾਰਾਂ ਦੀ ਦੁਕਾਨ 'ਚ ਅੱਗ ਲੱਗੀ ਸ਼ਾਰਟ ਸਰਕਿਟ ਕਰਕੇ। ਹੁਣ ਕਲੀਅਰਲੀ ਕੀ ਆ, ਹੁਣ ਟੈਕਨੀਕਲ ਦੇ ਦੱਸਣਗੇ ਉਹਨਾਂ ਦੇ ਇੰਸਪੈਕਟਰ ਸਾਹਿਬ ਜਿਹੜੇ ਹੈਗੇ ਆ।
ਹੁਣ ਅੱਗੇ ਤੇ ਸਰ ਕਾਬੂ ਪਾਇਆ?
ਹਾਂ, ਹੁਣ ਤਾਂ ਨਾਰਮਲ ਹੋ ਗਿਆ, ਉਹਨਾਂ ਨੇ ਕਾਬੂ ਪਾ ਲਿਆ ਵਾ। ਆਏ ਦੋ ਗੱਡੀਆਂ ਲੱਗੀਆਂ ਪਿੱਛੋਂ ਵੀ ਉਹਨਾਂ ਟਰਾਈ ਕੀਤੀ ਹੈ। ਹਾਂ, ਨੁਕਸਾਨ ਤੇ ਹੁਣ ਜਿਹੜਾ ਮਾਲਿਕ ਆ ਉਹਦੇ ਬਿਆਨਾਂ ਤੇ ਹੀ ਹੋਊਗਾ ਵੀ ਹਾਂ ਵੀ ਕਿੰਨਾ ਕੁ ਹੈਗਾ, ਜ਼ਿਆਦਾ ਤੇ ਕਾਗਜ਼ਾਤ ਹੀ ਵਗੈਰਾ ਨੇ।
ਸਰ, ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਕਾਫੀ ਵਾਰ ਅਸੀਂ ਕੰਪਲੇਂਟ ਕੀਤੀ ਸੀ ਵੀ ਇੱਥੇ ਕੋਈ ਹਾਦਸਾ ਹੋ ਸਕਦਾ ਹੈਗਾ, ਇਹਨੂੰ ਠੀਕ ਕਰ ਦਿਓ, ਪਰ
ਇਹਦੇ ਫਾਇਰ ਇੰਸਪੈਕਟਰ ਵਾਲੇ ਦੱਸਣਗੇ ਨਾ ਉਹਨਾਂ ਦਾ ਕੀ ਹੈਗਾ।
ਪੰਦਰਾਂ ਵੀਹ ਦਿਨ ਹੋ ਗਏ, ਸਾਡੀ ਬੱਤੀ ਚਲੀ ਗਈ ਸੀ। ਮੈਂ ਕੰਪਲੇਂਟ ਕੀਤੀ ਕਿ ਸਾਡੀ ਬੱਤੀ ਗਈ ਹੋਈ ਹੈ। ਇਹਨਾਂ ਦੇ ਦੋ ਬੰਦੇ ਸ਼ਾਮ ਨੂੰ ਸੱਤ ਵਜੇ ਆਏ ਨੇ, ਆ ਕੇ ਇਹਨਾਂ ਨੇ ਬੱਤੀ ਠੀਕ ਕਰ ਦਿੱਤੀ ਆ। ਔਰ ਮੈਂ ਕਿਹਾ ਕਿ ਉੱਥੇ ਕਹਿੰਦੇ ਕੁਛ ਨਹੀਂ ਹੈ, ਤਾਰ ਲੀਕ ਕਰਦੀ ਪਈ ਸੀ। ਮੈਂ ਕਿਹਾ ਠੀਕ ਹੈ, ਤਾਰ ਲੀਕ ਦੀ, ਪਰ ਕਿ ਸਾਡੇ ਸ਼ਟਰ 'ਚ ਵੀ ਕਰੰਟ ਹੈ। ਇਹਨਾਂ ਨੇ ਉਹ ਲਗਾਇਆ, ਕਹਿੰਦੇ ਕੁਛ ਕਰੰਟ ਨਹੀਂ ਹੈਗਾ। ਅਗਲੇ ਦਿਨ ਇਹ ਚਲੇ ਗਏ ਨੇ, ਫਿਰ ਕਰੰਟ ਉਹਨਾਂ ਨੂੰ ਵੀ ਪਿਆ, ਸਾਨੂੰ ਵੀ ਪਿਆ ਕਰੰਟ, ਲੇਕਿਨ ਕੋਈ ਸੁਣਵਾਈ ਨਹੀਂ। ਨਾ ਇਹਨਾਂ ਕੋਲ ਟੇਪ ਹੈਗੀ, ਬਿਜਲੀ ਵਾਲਿਆਂ ਕੋਲ ਤਾਂ ਟੇਪ ਤੱਕ ਨਹੀਂ ਲਗਾਉਂਦੇ ਆ।
ਨਹੀਂ, ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਆ?
ਮੈਨੂੰ ਤਾਂ ਇਦਾਂ ਹੀ ਲੱਗਦਾ ਸ਼ਾਰਟ ਸਰਕਟ ਨਾਲ ਲੱਗੀ ਆ।
ਗਲਤੀ ਕਿਹਦੀ ਮੰਨਦੇ ਜੇ?
ਕਾਫੀ ਦਿਨਾਂ ਤੋਂ ਕਾਫੀ ਦਿਨਾਂ ਤੋਂ ਗਲਤੀ ਹੈ ਇਹਨਾਂ ਦੀ, ਪ੍ਰਸ਼ਾਸਨ ਦੀ ਗਲਤੀ ਹੈ, ਡਿਪਾਰਟਮੈਂਟ ਬਿਜਲੀ ਬੋਰਡ ਵਾਲਿਆਂ ਦੀ ਗਲਤੀ ਹੈ।
ਬਿਜਲੀ ਬੋਰਡ ਵਾਲੇ ਲਾਪਰਵਾਹੀ ਹੈ ਜੀ ਇਹਨਾਂ ਦੀ। ਕੰਪਲੇਂਟ ਦੇਣ ਤੋਂ ਬਗੈਰ ਕੋਈ ਨਹੀਂ ਆਇਆ ਜੀ ਇਹਨਾਂ ਦਾ।
ਕੰਪਲੇਂਟ ਕੀਤੀ ਤੁਹਾਡੇ ਵੱਲੋਂ?
ਕੰਪਲੇਂਟ ਜਦੋਂ ਸ਼ਟਰਾਂ 'ਚ ਕਰੰਟ ਆਂਦਾ ਇਹ ਕੀਤੀ ਸੀ। ਹੁਣ ਅੱਜ ਉਹ ਕਿਉਂ ਆਇਆ ਉੱਥੇ, ਕਿਉਂ ਅੱਗ ਲੱਗੀ ਆ, ਨਹੀਂ ਸਾਨੂੰ ਪਤਾ।
ਕਿੰਨੇ ਦਿਨ ਹੋ ਗਏ ਕੰਪਲੇਂਟ ਕੀਤੇ ਨੂੰ?
ਪੰਦਰਾਂ ਵੀਹ ਦਿਨ ਹੋ ਗਏ ਇਸ ਗੱਲ ਨੂੰ।
ਸ਼ਾਇਦ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੇ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਅਗਲੇ ਦੀ ਦੁਕਾਨ ਖਾਕ ਹੋ ਗਈ ਸਾਰੀ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਾਰੇ ਹੀ ਲੱਗੇ ਹੋਏ ਆ ਜੀ। ਵੇਖ ਲਓ ਵਿਚਾਰੇ ਦਾ ਕਿੰਨਾ ਨੁਕਸਾਨ ਹੋਇਆ, ਕੌਣ ਭਰਪਾਈ ਕਰੇਗਾ ਇਹਦੀ?
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਕੋ ਕਰਦੇ ਆ ਕਿ ਜਿੰਨੀਆਂ ਤਾਰਾਂ ਨੰਗੀਆਂ ਨੇ, ਇਹਨਾਂ ਨੂੰ ਸਾਰਿਆਂ ਨੂੰ ਸਹੀ ਤਰੀਕੇ ਨਾਲ ਬੰਨਿਆ ਜਾਏ, ਇਹਨਾਂ ਉੱਤੇ ਟੇਪਿੰਗ ਕੀਤੀ ਜਾਵੇ। ਕਿਆ ਇਹਨਾਂ ਕੋਲ ਟੇਪ ਤੱਕ ਨਹੀਂ ਹੁੰਦੀ ਲਗਾਉਣ ਵਾਸਤੇ?
ਪਰ ਲਗਾਤਾਰ ਹੀ ਨਹੀਂ ਦੁਕਾਨਾਂ ਨੇ, ਅਖਬਾਰਾਂ ਦਾ ਕੰਮ, ਅਖਬਾਰਾਂ ਪਈਆਂ, ਹੋਰ ਵੀ ਵੱਡਾ ਨੁਕਸਾਨ ਹੋ ਸਕਦਾ।
ਬਹੁਤ ਜ਼ਿਆਦਾ ਹੋ ਸਕਦਾ। ਜੇ ਰਾਤ ਨੂੰ ਅੱਗ ਲੱਗਦੀ, ਸਾਰੇ ਖੋਖੇ ਸੜ ਕੇ ਸੁਆਹ ਹੋ ਜਾਣੇ ਸੀ।
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਗਈਆਂ ਜੀ?
ਆਹ ਦੇਖੋ, ਦੋ, ਇੱਕ ਗੱਡੀ ਇੱਥੇ ਆਈ ਹੈ, ਇੱਕ ਗੱਡੀ ਪਿੱਛੇ ਗਈ, ਦੋ ਗੱਡੀਆਂ ਆਈਆਂ ਨੇ। ਹੁਣ ਹੁਣ ਅੱਗ ਬੁੱਝੀ, ਪਰ ਅਜੇ ਵੀ ਕੋਈ ਸਮਝ ਨਹੀਂ ਆ ਰਹੀ ਕਿ ਹੁੰਦਾ ਕੀ ਪਿਆ ਅੰਦਰ।
ਹੁਣ ਅੱਗ ਬੁਝ ਗਈ ਜੀ?
ਦੇਖੋ, ਫਾ- ਮੇਰਾ ਨਾਮ ਪ੍ਰਵੀਨ ਸਹਿਗਲ ਹੈ ਜੀ।
ਅੱਜ ਜਿਹੜੀ ਅੱਗ ਲੱਗੀ, ਕੀ ਕਾਰਨ ਅੱਗ ਲੱਗੀ?
ਸਾਨੂੰ ਅੱਗ ਲੱਗਣ ਦਾ ਕਾਰਨ ਕੋਈ ਨਹੀਂ ਪਤਾ ਲੱਗਾ ਅਜੇ ਤੱਕ। ਨਾਲ ਦੀ ਦੁਕਾਨ ਹੈ ਸਾਡੇ, ਉਹਨੇ ਆ ਕੇ ਕਿਹਾ ਕਿ ਧੂੰਆਂ ਨਿਕਲਦਾ ਪਿਆ ਵਾ। ਦੋ ਦਾ ਫਾਇਰ ਬ੍ਰਿਗੇਡ ਦਾ ਨੰਬਰ ਲੱਭਾ, ਫਾਇਰ ਬ੍ਰਿਗੇਡ ਦਾ ਨੰਬਰ ਨਹੀਂ ਲੱਭਾ।
ਸਹਿਗਲ ਸਾਹਿਬ, ਹੁਣ ਛੱਡੋ, ਉੱਤੇ ਪਾਣੀ ਪਵਾ।
ਡੋਨ ਨੂੰ ਫੋਨ ਕੀਤਾ, ਡੋਨ ਨੇ ਦੁਬਾਰਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਤਾਂ ਫਾਇਰ ਬ੍ਰਿਗੇਡ ਆਈ ਆ।
ਉਹ ਦੇਖੋ, ਉਹ ਦੇਖੋ ਧੂੰਆਂ।
ਫਾਇਰ ਬ੍ਰਿਗੇਡ ਆਉਣ ਤੋਂ ਬਾਅਦ ਵੀ ਇਹਨਾਂ ਨੂੰ ਕੋਈ ਰਸਤਾ ਨਹੀਂ ਲੱਭਦਾ ਪਿਆ। ਕੀ ਕਰਨਾ ਚਾਹੀਦਾ? ਇਹਨਾਂ ਨੂੰ ਵੇਖਣਾ ਚਾਹੀਦਾ ਕਿ ਅੱਗ ਲੱਗੀ ਹੈ, ਜੋ ਦਾ ਜਲਦੀ ਤੋਂ ਜਲਦੀ ਸਮਾਧਾਨ ਕੀਤਾ ਜਾਵੇ, ਲੇਕਿਨ ਇਹਨਾਂ ਨੂੰ ਕੁਝ ਨਹੀਂ ਹੋ ਰਿਹਾ।
ਹੁਣ ਕਿੰਨੀ ਦੁਕਾਨਾਂ ਤੇ ਅੱਗ ਲੱਗੀ ਹੈ?
ਹਜੇ ਤੇ ਵੇਖੋ ਹਾਲਾਤ ਇਹੋ ਜਿਹੇ ਬਹੁਤ ਮਾੜੇ, ਸਾਡੀ ਦੁਕਾਨ ਵੀ ਲੱਗਦਾ ਪਿਆ ਕਿ ਨਾਲ ਟੱਚ ਗਈ ਆ, ਕਿਉਂਕਿ ਪਤਾ ਨਹੀਂ ਕੋਈ ਪਤਾ ਕੁਝ ਨਹੀਂ ਲੱਗਦਾ ਪਿਆ।
ਭਾਜੀ, ਕੋਈ ਕਾਰਨ ਪਤਾ ਲੱਗਾ ਅੱਗ ਲੱਗਣ ਦਾ?
ਕਾਰਨ ਕੋਈ ਨਹੀਂ ਪਤਾ ਲੱਗਾ ਜੀ, ਕੋਈ ਕਾਰਨ ਦੀ ਵਾਰੀ ਪੂਰੀ ਸੜੀ ਕੋਈ ਅੱਗ ਲੱਗੀ ਕੀ ਹੈ, ਕੋਈ ਨਹੀਂ ਪਤਾ ਲੱਗਾ।
ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਆ ਗਈਆਂ ਸੀ ਜੀ?
ਮੌਕੇ ਤੇ ਡੌਨ ਨੇ ਬੁਲਾਈਆਂ ਵਾ, ਆਉਣ ਤੋਂ ਬਾਅਦ ਵੀ ਇਹਨਾਂ ਕੋਲ ਕੋਈ ਅਰੇਂਜਮੈਂਟ ਨਹੀਂ ਹੋ ਰਿਹਾ।
ਹੁਣ ਟੋਟਲ ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਸ ਟਾਈਮ ਮੌਕੇ ਤੇ?
ਗੱਡੀਆਂ ਤਿੰਨ ਚਾਰ, ਤਿੰਨ ਗੱਡੀਆਂ ਆ ਗਈਆਂ, ਦੋ ਗੱਡੀਆਂ ਆ ਗਈਆਂ, ਦੋ ਗੱਡੀਆਂ ਆ ਗਈਆਂ ਜੀ।
ਪਿੱਛੇ ਬਹੁਤ, ਪਿੱਛੇ ਪਾਣੀ, ਪਿੱਛੇ ਬਹੁਤ।
ਇਹ ਹਾਲ ਗੇਟ ਆ।
ਆਪਣਾ ਨਾਮ ਦੱਸ ਕੇ ਕੀ ਗੱਲਬਾਤ ਹੋਈ?
ਮੈਂ Sukhchain Singh, civil defence police warden ਇਲਾਕੇ ਦਾ। ਪਤਾ ਲੱਗਾ ਕਿ ਹਾਲ ਗੇਟ ਅਖਬਾਰਾਂ ਵਾਲੀ ਦੁਕਾਨਾਂ 'ਚ ਅੱਗ ਲੱਗੀ ਹੈ। ਮੈਂ ਆਪਣੀ ਟੀਮ ਸਮੇਤ ਪਹੁੰਚ ਕੇ ਆ ਕੇ ਇਹਨਾਂ ਦਾ ਸਮਾਨ ਕਢਾਇਆ, ਫਿਰ ਵੀ ਅੱਗ ਤੇ ਕੰਟਰੋਲ ਨਹੀਂ ਹੋ ਸਕਿਆ। ਲੇਕਿਨ ਦੋ ਤਿੰਨ ਗੱਡੀਆਂ ਆ ਚੁੱਕੀਆਂ ਨੇ, ਦੋ ਗੱਡੀਆਂ ਹੋਰ ਆ ਰਹੀਆਂ ਨੇ। ਜਿੰਨਾ ਚਿਰ ਇਹ ਟੀਨਾਂ ਉਤਾਰ ਕੇ ਨਹੀਂ ਅਸੀਂ ਅੱਗ ਦੇਖਦੇ, ਉਹਨਾਂ ਤੋਂ ਅੱਗ ਨਹੀਂ ਬੁਝ ਸਕਦੀ, ਕੰਟਰੋਲ ਨਹੀਂ ਹੋ ਸਕਦਾ।
ਅੱਗ ਲੱਗਾ ਦਾ ਲੱਗਣ ਦਾ ਕਾਰਨ ਪਤਾ ਲੱਗ ਸਕਿਆ?
ਲੱਗਦਾ ਕੱਲ ਸਰਕਟ ਸ਼ਾਰਟ ਹੋ ਰਿਹਾ।
ਕਿੰਨੀ ਦੁਕਾਨਾਂ ਤੇ ਅੱਗ ਲੱਗੀ ਹੈ?
ਦੋ ਤਿੰਨ ਦੁਕਾਨ, ਦੋ ਤਿੰਨ ਦੁਕਾਨਾਂ ਤੇ ਆ, ਦੋਵਾਂ ਦਾ ਜ਼ਿਆਦਾ ਨੁਕਸਾਨ ਹੋ ਰਿਹਾ।
ਕਿਸ ਚੀਜ਼ ਦਾ ਕੰਮ ਸੀ?
ਇਹ ਅਖਬਾਰਾਂ ਦਾ, ਰਸਾਲਿਆਂ ਦਾ, ਨਿਊਜ਼ ਦਾ ਪੇਪਰ ਦਾ।
ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਜਾਨੀ ਨੁਕਸਾਨ ਨਹੀਂ ਹੋਇਆ, ਸਿਰਫ ਸ਼ਾਰਟ ਸਰਕਟ ਹੋਣ ਦੇ ਕਾਰਨ ਇਹ ਅੱਗ ਲੱਗੀ ਹੈ।
ਹੁਣ ਅੱਗ ਤੇ ਕਾਬੂ ਪਾਇਆ ਗਿਆ ਤੁਹਾਡੇ?
ਅੱਗ ਦਾ ਅਜੇ ਤੱਕ ਪੂਰਾ ਕੰਟਰੋਲ ਨਹੀਂ ਹੋ ਸਕਿਆ ਤਿੰਨ ਗੱਡੀਆਂ ਆਉਣ ਦੇ ਬਾਵਜੂਦ। ਹੁਣ ਕੰਟਰੋਲ ਹੋਰ ਜਾ ਰਿਹਾ, ਜਿਨ੍ਹਾਂ ਦੇ ਟੀਮ ਉਤਾਰਾਂਗੇ, ਟੀਨਾਂ ਉਤਾਰ ਕੇ ਫਿਰ ਕਰਾਂਗੇ।
ਕਿੰਨੇ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਆ ਗਈਆਂ ਸੀ ਜੀ?
ਮੌਕੇ ਤੇ ਗੱਡੀਆਂ ਆ ਗਈਆਂ, ਨਾਲ ਸਾਡੀ ਸਿਵਲ ਡਿਫੈਂਸ ਦੀ ਟੀਮ ਮੌਕੇ ਤੇ ਪਹੁੰਚੀ ਹੈ।
ਸਮਝੋ ਕੋਈ ਜਾਨੀ ਨੁਕਸਾਨ ਵੀ
ਜਾਨੀ ਨੁਕਸਾਨ ਹੋਣ ਦਾ ਕੋਈ ਚਾਂਸ ਨਹੀਂ ਹੈਗਾ।
ਮੌਕੇ ਤੇ ਅਗਰ ਕਿੰਨੀਆਂ ਟੋਟਲ ਗੱਡੀਆਂ ਆਈਆਂ?
ਮੌਕੇ ਤੇ ਹੀ ਆ ਕੇ ਪਹੁੰਚੇ। ਗੱਡੀਆਂ ਚਾਰ ਗੱਡੀਆਂ ਆ ਚੁੱਕੀਆਂ ਇਹਨਾਂ ਦੀਆਂ, ਦੋ ਹੋਰ ਆ ਰਹੀਆਂ ਨੇ। ਜਿਨ੍ਹਾਂ ਨੂੰ ਅੱਗ ਨਹੀਂ ਬੰਦ ਹੁੰਦੀ, ਉਹਨਾਂ ਚਿਰ ਸਾਡੀਆਂ ਗੱਡੀਆਂ ਨਹੀਂ ਜਾਣਗੀਆਂ।
ਠੀਕ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.